ਮੈਂ اج دو ਗੁਰਸਿੱਖਾਂ ਦੀ ਗੱਲ ਕਰਨ ਲੱਗਾ ਜਿਹੜੇ ਜੰਬਰ ਪਿੰਡ ਦੇ ਰਹਿਣ ਵਾਲੇ ਸੀ। ਸ਼ਬੇਗ ਸਿੰਘ ਜੰਬਰ ਭਇਓ ਸਿੱਖੀ ਮੱਧ ਮਜ਼ਬੂਤ, ਜਿਹੜਾ ਸਿੱਖੀ ਵਿੱਚ ਬੜਾ ਮਜ਼ਬੂਤ ਰਿਹਾ, ਵਾਹ ਵਾਹ। ਜਿਹਨੇ ਬੜੀ ਘਾਲਣਾ ਘਾਲ ਕੇ ਇਹ ਸਿੱਖੀ ਨੂੰ ਬਰਕਰਾਰ ਰੱਖਿਆ। ਉਹਦਾ ਪੁੱਤ ਸੀ ਸਰਦਾਰ ਸ਼ਾਹਬਾਜ਼ ਸਿੰਘ। ਸ਼ਾਹਬਾਜ਼ ਸਿੰਘ ਨੂੰ ਬਾਲ ਅਵਸਥਾ ਫਾਰਸੀ ਪੜ੍ਹਾਇਓ, ਫਿਰ ਮੱਧ ਕਚਹਿਰੀ ਉਸੇ ਬਿਠਾਇਓ। ਫਿਰ ਉਹਨੂੰ ਕਚਹਿਰੀ ਵਿੱਚ ਵਕਾਲਤ ਵਾਸਤੇ ਬਿਠਾ ਦਿੱਤਾ। ਬੜਾ ਆਲਮ ਫਾਜ਼ਲ ਉਹ ਬਣਿਆ। ਭਾਈ ਸ਼ਬੇਗ ਸਿੰਘ ਜੰਬਰ ਦੇ ਰਹਿਣ ਵਾਲਾ, ਜਿਹੜਾ ਲਾਹੌਰ ਦਰਬਾਰ ਦੀ ਨੌਕਰੀ ਕਰਿਆ ਕਰਦਾ ਸੀ। ਤੇ ਤੁਰਕਾਂ ਨੂੰ ਜਦੋਂ ਕੋਈ ਖਾਲਸੇ ਦਾ ਕੰਮ ਹੁੰਦਾ ਸੀ ਨਾ, ਫਿਰ ਉਹ ਵਿਚੋਲਗਰੀ ਦਾ ਕੰਮ ਕਰਿਆ ਕਰਦਾ ਸੀ। ਭਾਈ ਸਾਹਿਬ, ਭਾਈ ਤਾਰੂ ਸਿੰਘ ਨੂੰ ਜਦੋਂ ਚਰਖੜੀ ਤੋਂ ਲਾਹਿਆ ਨਾ, ਤੇ ਓਸੇ ਤਰ੍ਹਾਂ ਅਕਾਲ ਅਕਾਲ ਦੇ ਜੈਕਾਰੇ ਛੱਡ ਰਿਹਾ, ਜੋ ਨਿਹੰਗਾਂ ਸਿੰਘਾਂ ਦੀ ਰਵਾਇਤ ਹੈ। ਖੂਨ ਵਿੱਚ ਲੱਥ-ਪੱਥ ਹੋਇਆ, ਪਰ ਜੈਕਾਰੇ ਤੇ ਜੈਕਾਰਾ ਲਾਈ ਜਾ ਰਿਹਾ ਭਾਈ ਤਾਰੂ ਸਿੰਘ। ਉਸ ਵੇਲੇ ਖਾਨ ਬਹਾਦਰ ਜ਼ਕਰੀਆ ਖਾਨ ਸੜ ਬਲ ਕੇ ਕੋਲੇ ਹੋ ਗਿਆ, ਓਏ, ਇੰਨੇ ਇਹਨੂੰ ਕਸ਼ਟ ਤਸੀਹੇ ਦਿੱਤੇ ਆ, ਇਹ ਅਜੇ ਵੀ ਅਕਾਲ ਅਕਾਲ ਦੇ ਜੈਕਾਰੇ ਲਾਉਂਦਾ। ਤਬ ਨਵਾਬ ਬਹੁਤ ਗੁੱਸਾ ਖਾਇਆ, ਮੁਖ ਤੇ ਖੋਟਾ ਬਚਨ ਸੁਣਾਇਆ, ਜੂਤਨ ਸਾਥ ਕਰੋ ਬਾਲ ਦੂਰ, ਨਾਈਨ ਕਹੋ ਸਿਰ ਮੁੰਨੋ ਜ਼ਰੂਰ। ਆਂਹਦਾ, ਜਿਹੜੇ ਤੂੰ ਕੇਸਾਂ ਦਾ ਮਾਣ ਕਰਦਾ ਨਾ, ਤੇਰੇ ਮੈਂ ਕੇਸ ਜੁੱਤੀਆਂ ਮਾਰ ਕੇ ਹਟਾ ਦੇਣੇ। ਵਾਹ। ਭਾਈ ਤਾਰੂ ਸਿੰਘ ਨੇ ਆਖਿਆ, ਓ ਖਾਨਾ, ਤੂੰ ਮੈਨੂੰ ਜੁੱਤੀਆਂ ਕੀ ਮਾਰੇਂਗਾ? ਜੇ ਮੇਰੇ ਕਲਗੀਧਰ ਪਾਤਸ਼ਾਹ ਦੀ ਮਿਹਰ ਹੋਈ ਤੇ ਮੈਂ ਤੈਨੂੰ ਆਪਣੀ ਜੁੱਤੀ ਦੇ ਅੱਗੇ ਲਾ ਕੇ ਖੜਨਾ ਏ। ਹਾਂ। ਗੁਰੂ ਕੇ ਸਿੱਖ ਦਾ ਬਚਨ ਹੋ ਗਿਆ। ਭਾਈ ਤਾਰੂ ਸਿੰਘ ਦੀ ਖੋਪੜੀ ਲਾਹ ਕੇ ਉਹਨੂੰ ਇੱਕ ਖਾਈ ਵਿੱਚ ਸੁੱਟ ਦਿੱਤਾ ਗਿਆ। ਇੱਧਰ ਜ਼ਕਰੀਏ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ, ਤੜਫਣ ਲੱਗਾ। ਜਿਉਂ ਜਿਉਂ ਉਹਨੂੰ ਹਕੀਮ ਵੈਦ ਦਵਾਈ ਦਿੰਦੇ ਆ, ਤਿਉਂ ਤਿਉਂ ਉਹਦਾ ਦੁੱਖ ਵਧੀ ਜਾ ਰਿਹਾ। ਬੜੇ ਉਹਨੇ ਆਪਣੇ ਪੀਰ ਪੈਗੰਬਰਾਂ ਨੂੰ ਯਾਦ ਕੀਤਾ। ਜਿਉਂ ਜਿਉਂ ਪੈਗੰਬਰ ਉਹਦੀ ਮਦਦ ਵਾਸਤੇ ਆਉਂਦੇ ਆ, ਓਸੇ ਵੇਲੇ ਸ਼ਹੀਦ ਸਿੰਘ ਆ ਕੇ ਉਹਨਾਂ ਨੂੰ ਭਜਾ ਦਿੰਦੇ ਆ। ਗੁਰੂ ਕੇ ਸਿੱਖੋ, ਜ਼ਕਰੀਆ ਤੰਗ ਹੋ ਗਿਆ। ਆਖਰ ਉਹਨੇ ਸ਼ਬੇਗ ਸਿੰਘ ਨੂੰ ਬੇਨਤੀ ਕੀਤੀ ਵੀ ਮੈਂ ਬੜਾ ਦੁਖੀ ਹੋ ਗਿਆ, ਮੇਰਾ ਕੋਈ ਇਲਾਜ ਕਰਾਓ। ਉਹਨੇ ਆਖਿਆ, ਤੂੰ ਸੰਤ ਨੂੰ ਸਤਾਇਆ ਤੇ ਉਹ ਰੱਬ ਰੂਪ ਭਾਈ ਤਾਰੂ ਸਿੰਘ ਜਿਹਨੂੰ ਤੂੰ ਇੰਨੇ ਤਸੀਹੇ ਦਿੱਤੇ ਆ। ਉਹਨੇ ਆਖਿਆ, ਸ਼ਾਇਦ ਮੈਨੂੰ ਉਹਦਾ ਹੀ ਸਰਾਪ ਲੱਗ ਗਿਆ। ਸ਼ਬੇਗ ਸਿੰਘ ਤਬ ਸੀਸ ਹਲਾਇਓ, ਸੰਤ ਸਰਾਪ ਨਾ ਜਾਇਓ ਹਟਾਇਓ। ਉਹ ਸੰਤਾਂ ਤਰੀਨ ਸਰਾਪ ਲੱਗਾ। ਉਹਨੇ ਆਖਿਆ, ਫਿਰ ਬੇਨਤੀ ਕਰੋ ਜਾ ਕੇ ਭਾਈ ਤਾਰੂ ਸਿੰਘ ਨੂੰ। ਭਾਈ ਤਾਰੂ ਸਿੰਘ ਦੇ ਕੋਲ ਜਦੋਂ ਸਰਦਾਰ ਸ਼ਬੇਗ ਸਿੰਘ ਆਇਆ ਕਿ ਖਾਨ ਬਹਾਦਰ ਜ਼ਕਰੀਆ ਖਾਨ ਤੁਹਾਡੇ ਕੋਲ ਮਾਫੀ ਚਾਹੁੰਦਾ, ਭਾਈ ਤਾਰੂ ਸਿੰਘ ਨੇ ਆਖਿਆ, ਤੂੰ ਇੱਕ ਦੁਸ਼ਟ ਦੀ ਫਰਿਆਦ ਲੈ ਕੇ ਆਇਆ, ਜੇ ਤੂੰ ਕਿਤੇ ਸਿੱਖ ਦੀ ਫਰਿਆਦ ਲੈ ਕੇ ਆਉਣਾ ਨਾ, ਜੋ ਸਿੱਖ ਹਮ ਪੈ ਸਿੱਖ ਕੰਮ ਆਵੇ, ਮੇਰੇ ਤਨ ਕੀ ਪਨੀ ਬਣਾਵੇ। ਆਂਹਦਾ, ਜੇ ਤੂੰ ਸਿੱਖ ਦੀ ਫਰਿਆਦ ਲੈ ਕੇ ਆਉਣਾ ਨਾ, ਮੇਰੇ ਤਨ ਦਾ ਭਾਵੇਂ ਜੋੜਾ ਬਣਾ ਕੇ ਉਹਨੂੰ ਪਾ ਦੇਣਾ, ਪਰ ਤੂੰ ਦੁਸ਼ਟ ਦੀ ਫਰਿਆਦ ਲੈ ਕੇ ਆਇਆ, ਮੇਰੀ ਜ਼ਬਾਨ ਵਿੱਚੋਂ, ਮੇਰੇ ਕਮਾਨ ਵਿੱਚੋਂ ਇਹ ਤੀਰ ਚੱਲ ਚੁੱਕਾ। ਜੇ ਇਹਨੂੰ ਰੋਕ ਸਕਦਾ ਤੇ ਖਾਲਸਾ ਪੰਥ ਰੋਕ ਸਕਦਾ।
ਵਾਹ ਵਾਹ।
ਜੋ ਭਾਈ ਤਾਰੂ ਸਿੰਘ ਨੇ ਕਿਹਾ ਸੀ, ਸ਼ਬੇਗ ਸਿੰਘ ਨੇ ਆ ਕੇ ਉਹ ਜ਼ਕਰੀਏ ਖਾਨ ਨੂੰ ਦੱਸ ਦਿੱਤਾ ਵੀ ਤੈਨੂੰ ਖਾਲਸਾ ਪੰਥ ਹੀ ਮਾਫ ਕਰ ਸਕਦਾ ਹੈ। ਉਹਨੇ ਆਖਿਆ, ਜਿਸ ਤਰ੍ਹਾਂ ਵੀ ਹੁੰਦਾ, ਹੁਣ ਖਾਲਸੇ ਪੰਥ ਦੇ ਕੋਲ ਜਾ ਕੇ ਮੇਰੀ ਬੇਨਤੀ ਕਰੋ। ਭਾਈ ਸ਼ਬੇਗ ਸਿੰਘ ਖਾਲਸੇ ਦੇ ਕੋਲ ਪਹੁੰਚਾ, ਆ ਕੇ ਫਤਿਹ ਬੁਲਾਈ ਆ। ਸਾਰੀ ਕਹਾਣੀ ਭਾਈ ਤਾਰੂ ਸਿੰਘ ਦੀ ਸੁਣਾਈ ਆ। ਜਿਉਂ-ਜਿਉਂ ਸਿੰਘ ਕਹਾਣੀ ਸੁਣ ਰਿਹਾ, ਤਿਉਂ-ਤਿਉਂ ਗੁਰੂ ਕੇ ਸਿੱਖੋ, ਸਿੰਘਾਂ ਨੂੰ ਜੋਸ਼ ਚੜ੍ਹਦਾ ਜਾ ਰਿਹਾ। ਜਿਸ ਤਰ੍ਹਾਂ ਬਰੂਦ ਦੇ ਵਿੱਚੋਂ ਪਟਾਕੇ ਪੈਂਦੇ ਆ ਨਾ, ਇਸ ਤਰ੍ਹਾਂ ਖਾਲਸੇ ਗਰਮ ਹੁੰਦੇ ਜਾ ਰਹੇ ਆ ਵੀ ਏਸੇ ਵੇਲੇ ਹੀ ਲਾਹੌਰ ਤੇ ਹਮਲਾ ਬੋਲ ਦਿੱਤਾ ਜਾਏ। ਪਰ ਉਸ ਵੇਲੇ ਭਾਈ ਸ਼ਬੇਗ ਸਿੰਘ ਨੇ ਬੇਨਤੀ ਕੀਤੀ ਵੀ ਜ਼ਕਰੀਆ ਖਾਨ ਹੁਣ ਮਰਨ ਦੇ ਕਿਨਾਰੇ ਤੇ ਆ ਤੇ ਖਾਲਸੇ ਦੇ ਕੋਲੋਂ ਮਾਫੀ ਚਾਹੁੰਦਾ ਵੀ ਮੈਨੂੰ ਮਾਫ ਕੀਤਾ ਜਾਵੇ। ਸਿੰਘਾਂ ਨੇ ਆਖਿਆ ਵੀ ਜਿਸ ਵੇਲੇ ਭਾਈ ਤਾਰੂ ਸਿੰਘ ਦੀ ਖੋਪੜੀ ਲਾਹੀ ਸੀ, ਉਦੋਂ ਉਹਦੇ ਮੁਖਾਰਬਿੰਦ ਦੇ ਬਚਨ ਕੀ ਸੀ? ਉਹਨੇ ਆਖਿਆ, ਉਹਦੇ ਮੁਖਾਰਬਿੰਦ ਦੇ ਬਚਨ ਸੀ ਕਿ ਮੈਂ ਤੈਨੂੰ ਆਪਣੀ ਜੁੱਤੀ ਅੱਗੇ ਲਾ ਕੇ ਖੜਨਾ। ਉਹਨੇ ਆਖਿਆ, ਫੈਸਲਾ ਤੇ ਫਿਰ ਭਾਈ ਤਾਰੂ ਸਿੰਘ ਨੇ ਕਰ ਦਿੱਤਾ। ਸਿੰਘਾਂ ਨੇ ਅਰਦਾਸ ਕੀਤੀ ਵਿੱਚ ਇਹ ਕਹਿ ਦਿੱਤਾ ਵੀ ਜ਼ਕਰੀਏ ਦੇ ਪਿਸ਼ਾਬ ਦਾ ਬੰਨ੍ਹ ਤੇ ਟੁੱਟੇ, ਪਰ ਭਾਈ ਤਾਰੂ ਸਿੰਘ ਦੇ ਜੋੜੇ ਦੇ ਨਾਲ ਟੁੱਟੇ। ਉਹਨੇ ਆਖਿਆ, ਭਾਈ ਤਾਰੂ ਸਿੰਘ ਦਾ ਜੋੜਾ ਲੈ ਜਾਓ, ਉਹਦੇ ਸਿਰ 'ਚ ਮਾਰੋ, ਉਹਦੇ ਪਿਸ਼ਾਬ ਦਾ ਬੰਨ੍ਹ ਆਪਣੇ ਆਪ ਖੁੱਲ੍ਹ ਜਾਏਗਾ। ਉਹਨੇ ਆਖਿਆ, ਜਦੋਂ ਸਰਕਾਰਾਂ ਦੇ ਕਾਬੂ ਆ ਜਾਈਏ, ਫਿਰ ਜੋੜੇ ਕਿੱਥੇ ਲੱਭਦੇ ਆ? ਉਹਨੇ ਆਖਿਆ, ਨਵਾਂ ਬਣਾ ਲਓ। ਫਿਰ ਜਿਹੜੇ ਉਹਨੇ ਜ਼ਕਰੀਏ ਨੇ ਪਾਪ ਕੀਤੇ ਸੀ ਨਾ, ਭਾਈ ਸ਼ਬੇਗ ਸਿੰਘ ਦੇ ਸਾਹਮਣੇ ਉਹ ਸਾਰੇ ਆਏ। ਉਹਨੇ ਆਖਿਆ, ਹੁਣ ਜੋੜਾ ਤੇ ਬਣਾਉਣਾ, ਹੁਣ ਜਰਾ ਭਾਰੇ ਤਲੇ ਵਾਲਾ ਬਣਾ ਲਈਏ। ਭਾਈ ਸ਼ਬੇਗ ਸਿੰਘ ਨੇ ਭਾਰੇ ਥੱਲੇ ਵਾਲਾ ਜੋੜਾ ਬਣਾਇਆ, ਹੋ ਕੇ ਘੋੜੇ ਤੇ ਸਵਾਰ ਭਾਈ ਤਾਰੂ ਸਿੰਘ ਕੋਲ ਪਹੁੰਚਿਆ। ਭਾਈ ਤਾਰੂ ਸਿੰਘ ਨੇ ਆਖਿਆ, ਭਾਈ ਸ਼ਬੇਗ ਸਿੰਘ ਜੀ, ਖਾਲਸੇ ਪੰਥ ਨੇ ਮਾਫ ਕਰਤਾ ਜ਼ਕਰੀਏ ਨੂੰ? ਉਹਨੇ ਆਖਿਆ, ਜੀ ਆਪਣੇ ਚਰਨ ਅੱਗੇ ਕਰੋ। ਜੋੜਾ ਚਰਨਾਂ ਨਾਲ ਭਾਈ ਤਾਰੂ ਸਿੰਘ ਦੇ ਛੁਹਾਇਆ, ਫਿਰ ਘੋੜੇ ਤੇ ਹੋ ਕੇ ਸਵਾਰ ਉਹ ਪਰਨੇ ਵਿੱਚ ਜੋੜਾ ਲਪੇਟ ਲਿਆ, ਪਹੁੰਚਿਆ ਜ਼ਕਰੀਏ ਖਾਂ ਦੇ ਦਰਬਾਰ ਵਿੱਚ। ਜ਼ਕਰੀਆ ਬੜਾ ਲੇਟੀਆਂ ਲੈ ਰਿਹਾ ਸੀ, ਬੜਾ ਤੰਗ ਸੀ ਉਹ ਦਰਦ ਦੇ ਨਾਲ। ਉਸੇ ਵੇਲੇ ਬੇਨਤੀ ਕੀਤੀ, ਭਾਈ ਸ਼ਬੇਗ ਸਿੰਘਾ, ਉਹ ਖਾਲਸੇ ਨੇ ਕੋਈ ਦਾਰੂ ਦਿੱਤਾ, ਕੋਈ ਦਵਾਈ ਦਿੱਤੀ ਆ? ਉਹਨੇ ਆਖਿਆ, ਦਵਾਈ ਤੇ ਦਿੱਤੀ ਪਰ ਬੜੀ ਕਰੜੀ ਆ। ਉਹਨੇ ਆਖਿਆ, ਕਰੜੀ ਕਿੰਨੀ ਕੁ? ਜਿਹੜਾ ਦਰਦ ਨਾਲ ਮਰਨ ਡਿਆ, ਇਹ ਤੋਂ ਜ਼ਿਆਦਾ ਤਾਂ ਨਹੀਂ ਕਰੜੀ? ਛੇਤੀ ਕਰ। ਉਹਨੇ ਆਖਿਆ, ਘੱਟਕ ਚੂਰਨ ਆ ਤੇ ਥੋੜ੍ਹਾ ਜਿਹਾ ਸਖਤ ਆ। ਉਹਨੇ ਆਖਿਆ, ਓ ਛੇਤੀ ਕਰ, ਗੱਲਾਂ ਵਿੱਚ ਟਾਈਮ ਨਾ ਟਪਾ, ਮੇਰੀ ਜਾਨ ਨਿਕਲਦੀ ਜਾ ਰਹੀ। ਉਹਨੇ ਆਖਿਆ, ਏਦਾਂ ਨਹੀਂ, ਇਹਨੂੰ ਮੈਂ ਖਵਾਊਂਗਾ ਤੇ ਤੂੰ ਖਾਣਾ।
ਆਹ جیہڑے تیرے چاٹلے آ نا، ایہناں نوں ذرا باہر اپنے دربار وچوں کڈھ لا۔ سارے درباری باہر کڈھ دتے دربار وچوں۔ بھائی شبیگ سنگھ نے اوہ فیر چھتر کڈھیا 1 فٹ دا لما۔ جدوں وکھایا، اوہنے آکھیا، "ایہہ کی آ؟" اوہنے آکھیا، "بس تیرا علاج ایہو ای آ۔" اوہنے آکھیا، "ویکھ لے، میں لاہور دا گورنر ہاں۔" اوہنے آکھیا، "ایسے کر کے ساریاں نوں باہر کڈھ دتا۔" اوہنے آکھیا، "علاج تیرا ایہو ای آ۔" اوہنے آکھیا، "کرو فیر جس طرح ہوندا۔" گرو کے سکھو، جدوں بھائی شبیگ سنگھ نے تھوڑا جیہا سر چ جوڑا چھوایا نا، اوہنوں پیشاب دا تھوڑا جیہا بنھ اوہدا کھلن لگا، اوہنوں آرام آؤن لگا۔ اوہنے آکھیا، "لگدا شبیگ سنگھ، گل بن جو، تھوڑا تیز مار۔" اوہنے تھوڑا جیہا ہور تیز ماریا۔ اوہنے آکھیا، "ہن کیہڑا ویہندا کوئی، ہن بنھ کھول دے۔" فیر بھائی شبیگ سنگھ تے ایہو چاہندا سی بئی مینوں کدے ماڑا جیہا آکھے تے میں ایہنوں فیر دساں بئی خالصے تے ظلم کس طرح کریدے۔ بھائی شبیگ سنگھ ہو کے پباں بھار اینا چھتر، اینا چھتر اس زکریے نوں ماریا۔ کئی ساڈے پرچارک ایتھے زکریے نوں مار دیندے آ، پر نہیں۔ گرو کے سکھو، بھائی تارو سنگھ دے جوڑے دے نال اوہدا پیشاب دا بنھ ٹٹا، اوہنوں آرام آیا، اوہنے خالصے دا دھنواد کیتا تے وڈا اوہنے گرو کے سکھو شہر دے وچ دیپ مالا کیتی۔ اس ویلے بھائی تارو سنگھ دا اوہنے شکرانہ کیتا۔ اوہنے آکھیا، "او شبیگ سنگھ، اک صوبیداری چھڈ کے جو آکھیں میں تینوں اوہ دین نوں تیار ہاں۔"
واہگرو۔
اوہنے آکھیا، "فیر ہن پنتھ دے کاج سوارنے چاہیدے آ۔" اوہنے آکھیا، "مینوں لاہور دا کوتوال بنایا جائے۔" اوہنوں لاہور دا کوتوال بنایا گیا۔ تے کوتوال دے وس وچ بہت کجھ ہوندا، کیہدی تنخواہ ودھاؤنی، کیہنوں ڈھاؤنا، کیہنوں نوکری تے لاؤنا۔ فیر بھائی شبیگ سنگھ جبر نے کوتوالی لاہور دی سنبھالی۔ اس ویلے اوہ چرخڑیاں پٹائیاں تے جیہڑے گرو مہاراج دے ستھان سن، اوہ اوہنے قائم کیتے۔ اس توں بعد اوہدے زکریے توں بعد اوہدا پتر یحییٰ خان ایہہ صوبیدار لاہور دا بنیا۔ اوہنے فیر چار چفیرے پنجاب ولے ویکھیا، جیہڑے شبیگ سنگھ نے اوہ کم کیتے سی، اوہ ورودھیاں نوں چنگے نہیں سی لگدے۔ ایدھر کوئی لاہور دا کوتوال سردار ہووے، سرکار نوں ایہہ کیویں بھاؤندا سی؟ اس ویلے شاہی قاضی دی ہک اتے سپ لیٹیا۔ اوہدا پتر شہباز سنگھ شبیگ سنگھ دا، جیہڑا قاضی کول پڑھیا کردا سی۔ فارسی، عربی، اس ویلے دی جو تعلیم سی، اوہنے ساری حاصل کیتی۔ بڑا عالم فاضل بن گیا۔ اک دن قاضی نے آکھیا، ਕਿ اک قرآن دی آیت ਦੇ ਅਰਥ ਕੀਤੇ ਜਾਣ۔ ਸਾਰੀ ਜਮਾਤ ਤੋਂ ਸਭ ਤੋਂ ਵੱਡਾ ਤੇ ਸਭ ਤੋਂ ਚੰਗਾ ਟ੍ਰਾਂਸਲੇਸ਼ਨ ਜੋ ਕੀਤਾ, ਉਹ ਭਾਈ ਸ਼ਹਬਾਜ਼ ਸਿੰਘ ਨੇ ਕੀਤਾ। ਉਹਨੇ ਆਖਿਆ, "ਓਏ ਇੰਨਾ ਵਿਦਵਾਨ ਤੇ ਕਾਫਰ, ਇਹਨੂੰ ਮੋਮਨ ਕਿਉਂ ਨਾ ਬਣਾਇਆ ਜਾਵੇ?" ਉਹਨੇ ਫਿਰ ਯਹੀਆ ਖਾਨ ਦੇ ਦਰਬਾਰ ਵਿੱਚ ਆ ਜਾ ਕੇ ਚੁਗਲੀ ਕੀਤੀ। ਉਹਨੇ ਆਖਿਆ, "ਖਾਨ ਬਹਾਦਰ ਸਾਹਿਬ, ਤੁਹਾਡੇ ਰਾਜ ਦੇ ਵਿੱਚ ਦੋ ਸਿੱਖ ਪਲ ਰਹੇ ਆ, ਜਿਨ੍ਹਾਂ ਨੂੰ ਤੁਸੀਂ ਵੱਡੇ ਵੱਡੇ ਰੁਤਬੇ ਦਿੱਤੇ ਆ, ਜਿਹੜੀਆਂ ਤੇਰੇ ਰਾਜ ਦੀਆਂ ਗੱਲਾਂ ਖਾਲਸੇ ਤੱਕ ਪਹੁੰਚਾਉਂਦੇ ਆ।" ਤੇ ਉਹ ਸਰਦਾਰ ਸ਼ਬੇਗ ਸਿੰਘ ਕੁਝ ਦਿਨ ਬਾਅਦ ਮੈਨੂੰ ਇਉਂ ਲੱਗਦਾ ਵੀ ਉਹਨੇ ਲਾਹੌਰ ਉੱਤੇ ਵੀ ਹਮਲਾ ਬੋਲਣਾ। ਉਸ ਵੇਲੇ ਉਹਨੂੰ ਸਿੱਖਾਂ ਉੱਤੇ ਸਖਤੀ ਕਰਨ ਦਾ ਸਮਾਂ ਮਿਲ ਗਿਆ। ਸਰਦਾਰ ਸ਼ਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਨੂੰ ਉਸੇ ਵੇਲੇ ਆਪਣੇ ਦਰਬਾਰ ਵਿੱਚ ਬੁਲਾਇਆ। ਗੁਰੂ ਕੇ ਸਿੱਖੋ, ਦੋ ਜਿਹੜੇ ਗੁਣ ਵਾ, ਇਹ ਹਰ ਇੱਕ ਦੇ ਵੈਰੀ ਹੁੰਦੇ ਆ, ਇੱਕ ਅਕਲ ਤੇ ਇੱਕ ਹੁਸਨ।
ਹੁਸਨ।
ਇਹ ਪਰਮੇਸ਼ਰ ਦੋ ਗੁਣ ਕਿਸੇ ਕਿਸੇ ਨੂੰ ਦਿੰਦਾ। ਹਾਂ। ਭਾਈ ਸ਼ਾਹਬਾਜ਼ ਸਿੰਘ ਕੋਲ ਦੋਵੇਂ ਗੁਣ ਸਨ, ਬੜਾ ਅਕਲਮੰਦ ਸੀ।
ਸੱਚ ਹੈ।
ਬੜਾ ਸਿਆਣਾ ਸੀ ਤੇ ਬੜਾ ਸੋਹਣਾ ਸੀ।
ਵਾਹ ਵਾਹ।
ਜਿਨ੍ਹਾਂ ਨੂੰ ਚਰਖੜੀਆਂ ਤੇ ਚਾੜ੍ਹਿਆ ਗਿਆ, ਜਿਨ੍ਹਾਂ ਦੇ ਬੰਦ ਬੰਦ ਕੱਟੇ, ਜਿਨ੍ਹਾਂ ਨੂੰ ਮੂੰਗਲੀਆਂ ਨਾਲ ਕੁੱਟ-ਕੁੱਟ ਕੇ ਸ਼ਹੀਦ ਕੀਤਾ, ਉਹ ਬੜੇ ਗਿਆਨਵੰਤ ਸਨ ਤੇ ਬੇਵਕੂਫ ਲੋਕਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ। ਚਾਤ੍ਰਿਕ ਮੂਰਖ ਇੱਕ ਥਾਂ, ਦੋਵੇਂ ਦੁਖੀਏ ਰਹਿਣ। ਚਾਤ੍ਰਿਕ ਕਹਿੰਦਾ ਵੀ ਮੈਂ ਮੂਰਖ ਨੂੰ ਅਕਲ ਦੇ ਦਿਆਂ, ਇਹਨੂੰ ਦਾਨਾ ਬਣਾ ਦਿਆਂ, ਪਰ ਮੂਰਖ ਦੀ ਬਦਕਿਸਮਤੀ ਵੀ ਇਹ ਮੈਨੂੰ ਅਕਲ ਦਿੰਦਾ ਕਿਉਂ ਆ? ਚਾਤਰ ਮੂਰਖ ਇੱਕ ਥਾਂ, ਦੋਵੇਂ ਦੁਖੀਏ ਰਹਿਣ, ਭੂੰਡ ਗੋਹੇ ਨੂੰ ਫੋਲਦੇ ਤੇ ਭੌਰ ਫੁੱਲਾਂ ਤੇ ਬਹਿਣ। ਜਿਹੜਾ ਭੌਰੇ ਦਾ ਰੰਗ ਉਹ ਕਾਲਾ ਹੁੰਦਾ ਤੇ ਉਹਦੀ ਦੋਸਤੀ ਹੁੰਦੀ ਫੁੱਲ ਦੇ ਨਾਲ, ਤੇ ਜਿਹੜਾ ਭੂੰਡ ਹੁੰਦਾ ਉਹ ਗੋਲਡਨ ਜਿਹਾ ਹੁੰਦਾ, ਸੁਨਹਿਰੀ ਜਿਹਾ ਹੁੰਦਾ, ਬੜਾ ਸੋਹਣਾ ਹੁੰਦਾ, ਪਰ ਉਹਦੀ ਦੋਸਤੀ ਜਿਹੜੀ ਗੋਹੇ ਨਾਲ ਹੁੰਦੀ ਆ। ਭੌਰਾਂ ਭੂੰਡਾਂ ਦੋਸਤੀ ਇੱਕੋ ਜਿਹੀ ਗੂੰਜ, ਕੰਮੀਂ ਪਏ ਤਾਂ ਜਾਣੀਏ ਕੌਣ ਭੌਰਾ ਕੌਣ ਭੂੰਡ। ਪਰ ਇੱਥੇ ਗੱਲ ਸਿਧਾਂਤ ਦੀ ਹੈ, ਇੱਥੇ ਅੰਮ੍ਰਿਤ ਦੀ ਦਾਤ ਦੀ ਹੈ। ਉਹ ਭਾਈ ਸ਼ਬੇਗ ਸਿੰਘ ਦਾ ਪੁੱਤਰ ਸ਼ਾਹਬਾਜ਼ ਸਿੰਘ ਜਿਹੜਾ ਬੜਾ ਸੋਹਣਾ ਸੀ, ਉਹਨਾਂ ਨੂੰ ਉਸ ਭੁਜੰਗੀ ਦੇ ਦੋ ਗੁਣ ਉਹਦੇ ਕਿਤਨਾ ਵੈਰੀ ਬਣਦੇ ਆ। ਤੋ ਭਾਈ ਸ਼ਬੇਗ ਸਿੰਘ ਸ਼ਾਹਬਾਜ਼ ਸਿੰਘ ਨੂੰ ਜਦੋਂ ਸਿਪਾਹੀਆਂ ਨੇ ਜਾ ਕੇ ਸੂਬੇ ਦਾ ਹੁਕਮ ਸੁਣਾਇਆ, ਹੁਕਮ ਦੀ ਤਮੀਲ ਵਿੱਚ ਦੋਵੇਂ ਪਿਓ ਪੁੱਤਰ ਤੁਰ ਪਏ ਆ। ਔਰ ਉਹਨਾਂ ਵਾਸਤੇ ਕੋਈ ਨਵੀਂ ਗੱਲ ਨਹੀਂ ਸੀ। ਜੋ ਲਾਹੌਰ ਦਰਬਾਰ 'ਚ ਹੋ ਰਿਹਾ ਸੀ, ਖਬਰਾਂ ਉਹਨਾਂ ਨੂੰ ਵੀ ਪਹੁੰਚਦੀਆਂ ਸੀ। ਇਸ ਮਸਲੇ ਤੇ ਸਰਦਾਰ ਸ਼ਬੇਗ ਸਿੰਘ ਆਪਣੇ ਪੁੱਤਰ ਸ਼ਾਹਬਾਜ਼ ਨਾਲ ਹਰ ਰੋਜ਼ ਗੱਲ ਕਰਿਆ ਕਰਦਾ ਸੀ, ਬੇਟਾ, ਇਹ ਜਿਹੜੀਆਂ ਸ਼ਿਕਾਇਤਾਂ ਦਰਬਾਰ 'ਚ ਪਹੁੰਚ ਰਹੀਆਂ ਨਾ, ਲੱਗਦਾ ਵੀ ਇਹ ਹਨੇਰੀ ਸਾਡੇ ਤੇ ਝੁੱਲਣ ਵਾਲੀ ਆ।
تے آپاں گرو گوبند سنگھ دے سنگھ آں۔ کی ہویا جے لاہور دربار دی نوکری کردے آں؟
واہ واہ۔
بیٹا، جے کتے ایہو جیہی کوئی گل بن گئی نا، ہاں، تے ویکھیں کتے سکھی نوں داغ نہ لا دئیں۔
واہگرو جی۔
اس مسئلے تے روز اپنے پیو پتر گلاں کریا کردے سی۔ سماں آ گیا، دوویں پیو پتر اوس یحییٰ خان دے دربار چ پہنچے آ۔ جدوں ویکھیا درباریاں دا رخ چج، ساریاں دے متھے اتے تیوڑیاں پئیاں ہوئیاں۔ بھائی شبیگ سنگھ، شہباز سنگھ بڑے سیانے سن۔ اوہناں نوں پچھاندیاں کوئی بہتی دیر نہ لگی کہ ایہہ ہنیری ساڈے تے اوہ جھلن والی ہے۔ سردار شبیگ سنگھ نے آکھیا، خان بہادر، تسیں ਸਾਨੂੰ بلایا، اسیں تہاڈے حکم دی تعمیل وچ حاضر ہوئے آں، دسو کی حکم آ؟ 2-4 منٹ ٹھہر کے بڑا کڑک کے بولیا۔ اوہنے آکھیا، او شبیگ سنگھا، لاہور دربار تہاڈے اتے بہت خوش آ، تہاڈے تے کوئی گلہ نہیں۔ تہاڈے وڈ وڈیرے، ساڈے وڈ وڈیرے رل کے پنجاب دی سیوا کردے رہے آ، پر میں نا ایہہ دوری جیہڑی مٹ جانی چاہیدی اے۔ میں تیرے کول اج کوئی منگ منگنی، میں تینوں اپنے دربار چ اس کر کے بلایا۔ سردار شبیگ سنگھ نے آکھیا، خان بہادر، تہاڈا ہر حکم منن نوں تیار ہاں، کتے ساڈی کوئی غیرت دا مسئلہ نہ ہووے، ساڈی کوئی انکھ دا مسئلہ نہ ہووے، تہاڈا ہر حکم منن نوں تیار ہاں۔ اوہنے آکھیا، میں چاہنا بھئی تینوں اپنے دربار وچ ہور وی اچا رتبہ دتا جائے، پر ایہہ دوری مٹ جانی چاہیدی آ۔ میں نا ایہدے نال میرے درباری سہمت نہیں کہ کوئی لاہور دا کوتوال سکھ ہووے۔ میں تینوں بار بار کہہ رہیا بھئی توں سکھی چھڈ کے تے مسلمان بن جا۔ سردار شبیگ سنگھ نے آکھیا، خان بہادر، تسیں موقعے دے حاکم جے، شاید تسیں ٹھیک سوچیا ہووے، پر دھرم مذہب ہر اک نوں آپو اپنا پیارا۔
سچ ہے۔
اللہ دی مرضی سی کہ تہاڈا جنم مسلماناں دے گھر ہووے، تہانوں مسلماناں دے گھر وچ جنم ملیا۔ میرے اکال پرکھ دی مرضی سی میں سکھ ہو کے جیواں، مینوں سکھاں دے گھر دا جنم ملیا۔ خان بہادر، ایہہ فیصلے اکال پرکھ نے کر دتے۔ تے نالے ایہہ دھرم تے میری زندگی ہے، تے دھرم توں ٹٹ کے بندہ کس طرح جیے گا؟ اوہنے آکھیا، میں جو تینوں کہنا چاہنا توں چنگی طرح سن لیا، پر مینوں ایہہ نہیں پتا بھئی شبیگ سنگھا توں کی کہنا چاہنا۔ میں تے چاہنا بھئی تینوں میں وڈے وڈے رتبے دیواں، پر توں کی چاہنا؟ سردار شبیگ سنگھ نے آکھیا، خان بہادر، سکھی دیاں دو ہی خواہشاں وا، انکھاں دا جیون تے مرداں دی ਮੌਤ۔ میں انکھ ਦਾ ਜੀਵਨ ਜੀ ਕੇ ਤੇ ਮਰਦਾਂ ਦੀ ਮੌਤ ਮਰਨੀ ਚਾਹੁੰਦਾ۔ ਮੇਰੇ ਗੁਰੂ ਗੋਬਿੰਦ ਸਿੰਘ ਨੇ ਇਹੋ ਸਿਖਾਇਆ।
ਜੀਓ।
ਉਸ ویلے ਬੜੇ ਠੰਮੇ ਨਾਲ ਯਹੀਆ ਖਾਨ ਕਹਿਣ ਲੱਗਾ, "ਉਹ ਤੁਹਾਡੇ ਵੱਡ ਵਡੇਰੇ ਲਾਹੌਰ ਦਰਬਾਰ ਦੀ ਨੌਕਰੀ ਕਰਦੇ ਆ ਤੇ ਤੂੰ ਕੋਈ ਸੂਬੇਦਾਰ ਦੀ ਗੱਲ ਮੰਨਣ ਨੂੰ ਤਿਆਰ ਨਹੀਂ।" ਉਹਨੇ ਆਖਿਆ, "ਤੁਸੀਂ ਠੀਕ ਆਖਿਆ, ਨੌਕਰੀ ਕਰਨੀ, ਆਪਣੇ ਪੇਟ ਦੀ ਪੂਰਤੀ ਵਾਸਤੇ ਕੰਮ ਕਰਨਾ ਕੋਈ ਮਾੜਾ ਨਹੀਂ, ਪਰ ਇਹਦੇ ਇਵਜ਼ ਵਿੱਚ ਮੈਂ ਆਪਣਾ ਧਰਮ ਤਿਆਗ ਦਿਆਂ, ਤੂੰ ਇਹ ਕਿਸ ਤਰ੍ਹਾਂ ਸੋਚ ਲਿਆ?" ਉਹਨੇ ਆਖਿਆ, "ਜਿਨ੍ਹਾਂ ਦੇ ਤੁਸੀਂ ਬੰਦ ਬੰਦ ਕੱਟੇ, ਜਿਨ੍ਹਾਂ ਦੀਆਂ ਖੋਪੜੀਆਂ ਲਾਹੀਆਂ, ਅਸੀਂ ਉਹਨਾਂ ਦੇ ਹੀ ਭਰਾ ਵਾਂ। ਤੂੰ ਜਿੰਨਾ ਮਰਜ਼ੀ ਜ਼ੁਲਮ ਕਰਕੇ ਵੇਖ ਲਾ, ਤੂੰ ਸਾਡੇ ਅੰਦਰੋਂ ਸਿੱਖੀ ਨਹੀਂ ਕੱਢ ਸਕਦਾ। ਸਿੱਖੀ ਸਾਡੀ ਜਿੰਦ ਜਾਨ ਹੈ। ਜਿਸ ਤਰ੍ਹਾਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਬਚਦੀ, ਸਿੱਖ ਸਿੱਖੀ ਤੋਂ ਬਿਨਾਂ ਨਹੀਂ ਬਚਦਾ। ਜਿਸ ਤਰ੍ਹਾਂ ਚਕੋਰ ਚੰਨ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੀ, ਸਿੱਖ ਦਾ ਜੀਵਨ ਵੀ ਇਹੋ ਜਿਹਾ ਹੈ।" ਸ਼ਬੇਗ ਸਿੰਘ ਨੇ ਆਖਿਆ, "ਓ ਯਹੀਆ ਖਾਨ, ਅਸੀਂ ਤੇਰਾ ਗਵਾਇਆ ਕੀ ਆ? ਸਾਨੂੰ ਤਸੀਹੇ ਕਾਹਤੋਂ ਦੇ ਰਿਹਾ?" ਉਹਨੇ ਆਖਿਆ, "ਤੁਸੀਂ ਸ਼ਾਹੀ ਕਾਜ਼ੀ ਦਾ ਹੁਕਮ ਨਹੀਂ ਮੰਨਿਆ।" ਮੈਨੂੰ ਉਹਨੇ ਦੱਸਿਆ ਵੀ ਮੇਰੇ ਪਿਤਾ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ, ਤੈਨੂੰ ਦਵਾਈ ਲੈਣ ਘੱਲਿਆ ਤੇ ਤੂੰ ਉਹਦੇ ਸਿਰ 'ਚ ਜੁੱਤੀਆਂ ਮਾਰੀਆਂ। ਓਏ, ਬੰਨ੍ਹ ਦਾ ਇਲਾਜ ਜੁੱਤੀਆਂ ਹੁੰਦੀਆਂ? ਸ਼ਾਇਦ ਉਹ ਬਚ ਜਾਂਦਾ, ਪਰ ਤੂੰ ਮੇਰੇ ਪਿਓ ਨੂੰ ਛਿੱਤਰ ਮਾਰ ਮਾਰ ਕੇ ਮਾਰਿਆ। ਹੁਣ ਤੇਰੇ ਸਾਹਮਣੇ ਇੱਕੋ ਹੀ ਸਵਾਲ ਆ, ਜਾਂ ਤੇ ਮੁਸਲਮਾਨ ਹੋਣ ਨੂੰ ਤਿਆਰ ਹੋ ਜਾ, ਤੇ ਜਾਂ ਫਿਰ ਤੈਨੂੰ ਪਤਾ ਜਿਹੜਾ ਲਾਹੌਰ ਦਰਬਾਰ ਵਿੱਚ ਆ ਗਿਆ, ਉਹ ਕਦੇ ਵਾਪਸ ਨਹੀਂ ਗਿਆ। ਸਰਦਾਰ ਸ਼ਬੇਗ ਸਿੰਘ ਨੇ ਆਖਿਆ, "ਓਏ ਯਹੀਆ ਖਾਂ, ਤੈਨੂੰ ਤੇ ਅਜੇ ਕੱਲ੍ਹ ਤਖਤ ਨਸੀਬ ਹੋਇਆ, ਤੇਰਾ ਪਿਓ ਟਿੱਲ ਲਾ ਕੇ ਜ਼ਕਰੀਆ ਮਰ ਗਿਆ। ਜੇ ਤੇ ਇੱਕ ਵੀ ਸਿੱਖ ਨੂੰ ਸਿੱਖੀ ਤੋਂ ਤੁਸੀਂ ਡੁਲਾਇਆ ਤੇ ਗੱਲ ਕਰ, ਨਹੀਂ ਤੇ ਐਵੇਂ ਟੱਕਰਾਂ ਨਾ ਮਾਰ।
ਵਾਹ ਵਾਹ।
ਅਸੀਂ ਉਹਨਾਂ ਦੇ ਭਰਾ ਵਾਂ। ਤੂੰ ਸਾਡੇ ਤੇ ਜ਼ੁਲਮ ਕਰਕੇ ਵੇਖ ਲਾ, ਅਸੀਂ ਗੁਰੂ ਦੀ ਸਿੱਖੀ ਨਹੀਂ ਛੱਡਾਂਗੇ।" ਸ਼ਾਹੀ ਕਾਜ਼ੀ ਵੱਲੇ ਵੇਖਿਆ, ਉਹਨੇ ਹੁਕਮ ਸੁਣਾਇਆ ਵੀ ਇਹਨਾਂ ਦੋਵਾਂ ਕਾਫਰਾਂ ਨੂੰ ਚਰਖੜੀ ਉੱਤੇ ਚਾੜ੍ਹ ਦਿੱਤਾ ਜਾਵੇ।
ਵਾਹਿਗੁਰੂ ਜੀ।
ਗੁਰੂ ਕੇ ਸਿੱਖੋ, ਉਸ ਵੇਲੇ ਚਰਖੜੀ, ਜਿਹਨੂੰ ਇੰਗਲਿਸ਼ ਵਿੱਚ ਟਰਨਿੰਗ ਵੀਲ ਕਹਿੰਦੇ, ਦੋ ਚੱਕਰ ਹੁੰਦੇ ਆ, ਇੱਕ ਉੱਤੇ ਦੰਦੇ ਵੈਲਡਿੰਗ ਕੀਤੇ ਹੁੰਦੇ ਆ, ਦੂਜਾ ਚੱਕਰ ਖਾਲੀ ਹੁੰਦਾ। ਉਹਨਾਂ ਦੋਵਾਂ ਨੂੰ ਲਾਗੇ ਲਿਆਂਦਾ ਜਾਂਦਾ, ਬੰਦੇ ਨੂੰ ਉੱਤੇ ਬੰਨ੍ਹ ਦਿੱਤਾ ਜਾਂਦਾ, ਬੰਦਾ ਵੀ ਕਮਾਨ ਵਰਗਾ ਹੋ ਜਾਂਦਾ। ਜਦੋਂ ਉਹਨੂੰ ਗੇੜਿਆ ਜਾਂਦਾ ਲਾਗੇ ਕਰਕੇ, ਫਿਰ ਉਹ ਜਿਹੜੇ ਦੰਦੇ ਆ ਸਰੀਰ ਵਿੱਚ ਖੁੱਭ ਖੁੱਭ ਕੇ ਤੇ ਕਿਸ ਤਰ੍ਹਾਂ ਬੰਦੇ ਦਾ ਹਾਲ ਕਰਦੇ ਆ।
ਵਾਹਿਗੁਰੂ।
ਦੋਵਾਂ ਪਿਓ ਪੁੱਤਰਾਂ ਨੂੰ ਚਰਖੜੀ ਤੇ ਚਾੜ੍ਹਨ ਦਾ ਹੁਕਮ ਦੇ ਦਿੱਤਾ। ਆਖਰ ਕਾਜ਼ੀ ਨੇ ਚਾਲ ਚੱਲੀ। ਜਦੋਂ ਕੋਈ ਉਹਨਾਂ ਦਾ ਯਤਨ ਸਫਲਾ ਨਾ ਹੋ ਸਕਿਆ, ਉਸ ਵੇਲੇ ਯਹੀਆ ਖਾਨ ਨੇ ਸ਼ਾਬਾਸ਼ ਸਰਦਾਰ ਸ਼ਬੇਗ ਸਿੰਘ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ।
تے بڑے پیار دے نال کول بٹھایا، بڑی عزت دے نال۔ ایہو جیہا پیار سی، جس طرح کوئی شکاری شکار نوں پھاہن واسطے نمرتا وکھاؤندا، جس طرح کوئی ماہی گیر مچھی نوں ماس دا ٹکڑا لا کے اوہنوں پھساؤنا چاہندا، ایسے طرح دا پیار سی۔ اوہنے آکھیا، او شبیگ سنگھا، میں چاہنا وی میں تینوں وڈے رتبے دیواں۔ دھن جگیراں میری جیب وچ مال دھن، او جی کردا تیرے اتوں وار دیاں۔ پر توں کی چاہنا، تینوں سکھی وچوں ملے گا کی؟ تے نالے جیہڑا پتر تیرا، جیہدے توں مان کردا سا شہباز ਸਿੰਘ، اوہ تسیہے سہار نہیں سکیا۔ تے اوہنے گرو گوبند سنگھ دی سکھی تیاگن دا پرن کر لیا۔ اک وار تے من نوں جھٹکا لگا، پر گرو دے اتے بھروسہ سی وی میرا پتر سکھی توں منکر ہو جائے، ہو نہیں سکدا۔ اس ویلے سردار شبیگ ਸਿੰਘ ਨੇ ਆਖਿਆ، او یحییٰ خان، توں بہت وڈا جھوٹ مارے، ਰੱਬ جڈا جھوٹ مارے۔ میرا پتر بیرا بیرا ہو سکدا، پرزہ پرزہ کٹیا جا سکدا، پر اوہ سکھی توں اپنا کدے منہ نہیں موڑے گا۔
سچ ہے۔
میں جمیا پالیا، میں اوہنوں پڑھائی کرائی، ਮੇਰੇ ہتھاں چ پلیا۔ اوہ سکھی وچ کنا مضبوط آ، جنا پیو جاندا، اوہ توں نہیں جاندا۔ اس ویلے سردار شہباز ਸਿੰਘ، اوہدے پتر نوں بلایا گیا، سامنے آیا، فتح بلائی۔ سردار شیر سنگھ نے آکھیا، پتر شہباز ਸਿੰਘ، ایہہ لوک کی آہندے وی تیرا پتر سکھی توں منہ موڑ گیا اے، کشٹ نہیں سہار سکیا؟ اوہنے آکھیا، پتا جی، ایہناں بہت وڈا جھوٹ ماریا، تے جنا جھوٹ وڈا مارن ایہناں واسطے اونا ہی تھوڑا۔ پتا جی، میں گرو گوبند سنگھ دا سنگھ ہاں، میں امرت دھاری سکھ ہاں۔ میرا ایہہ بند بند کر دین، میں سکھی توں کدے منہ نہیں موڑوں گا۔
واہ۔
گرو کے سکھو، دوواں پیو پتراں نوں کس طرح دوویں پیو پتر شیراں وانگ ڈٹ کے کھلوتے آ۔ تے سردار شہباز ਸਿੰਘ جیہڑا 17 کو ورھے دی جیہدی عمر سی، بھرے دربار وچ، جس طرح یحییٰ خان دے دربار وچ اوہ بیان کر رہیا سکھی دے بارے، ایہہ اسمان دھرتی تے ڈگ سکدا ہے، ست سمندر سک سکدے آ، پر تیرا پتر سکھی نوں تیاگ دے، ایہہ کداچت نہیں ہو سکدا۔
سچ ہے۔
جدوں ہر